ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਤੁਹਾਡੇ ਅੱਗੇ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੇਰੀ ਰਿਕੁਐਸਟ ਹੈ ਵੀ ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਜੋ ਵੀ ਮੇਰੇ ਤੁਸੀਂ ਚਾਹਣ ਵਾਲੇ ਹੋ, ਮੇਰੇ ਸਾਰੇ ਆਲ ਫੈਮਿਲੀ ਨੂੰ ਮੈਂ ਇਹ ਰਿਕੁਐਸਟ ਕਰਦੀ ਹਾਂ ਜੀ, ਮੇਰੀ ਵੀਡੀਓ ਤੁਸੀਂ ਇਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੀਆਂ ਫੋਟੋਆਂ ਚੱਕ ਕੇ ਕੋਈ ਗਲਤ ਉਹਦਾ ਫਾਇਦਾ ਉਠਾ ਰਿਹਾ ਜੀ, ਗਲਤ ਆਈਡੀਆਂ ਬਣਾ ਰਹੇ ਆ ਜੀ। ਮੇਰੀ ਬੋਡੀ ਮੇਰੀ ਦਿਖਾਉਂਦੇ ਜੀ, ਕੱਲਾ ਇੱਥੋਂ ਗਲਾ, ਮਤਲਬ ਚਿਹਰਾ ਚਿਹਰਾ ਨਹੀਂ ਦਿਖਾਉਂਦੇ। ਜਿਹੜਾ ਕਿ ਇੱਕ ਮੈਂ ਪੇਜ ਹੈ ਜਿਹੜਾ ਕਿਸੇ ਨੇ ਬਣਾ ਰੱਖਿਆ ਇੰਸਟਾਗ੍ਰਾਮ ਤੇ, ਮੇਰੀ ਵੀਡੀਓ ਫੋਟੋ ਚੱਕੀ ਹੈ ਜੀ, ਮੇਰੀ ਵੀਡੀਓ ਚੱਕੀ ਹੈ ਉਹਨਾਂ ਨੇ, ਉਹ ਫੋਟੋ ਬਣਾ ਕੇ ਇੰਸਟਾਗ੍ਰਾਮ ਆਪਦਾ ਬਣਾ ਰੱਖਿਆ ਜੀ। ਉਹ ਮੈਂ ਉੱਤੇ ਮੈਂਸ਼ਨ ਵੀ ਕਰ ਰੱਖੀ ਹੈ ਆਈਡੀ, ਜਿਨ੍ਹਾਂ ਨੇ ਕਿ ਗਲਤ ਇੰਸਟਾਗ੍ਰਾਮ ਬਣਾ ਰੱਖਿਆ, ਉਹਦੇ ਉੱਪਰ ਲਿਖ ਰੱਖਿਆ ਜੀ ਆਡੀਓ ਤੇ ਵੀਡੀਓ ਕਾਲ ਪੇਡ ਹੈ, ਯਾਨੀ ਕਿ ਅਗਰ ਕਿਸੇ ਨੇ ਸਾਨੂੰ ਆਡੀਓ ਕਾਲ ਕਰਨੀ ਹੈ ਜਾਂ ਵੀਡੀਓ ਕਾਲ ਕਰਨੀ ਹੈ ਤਾਂ ਤੁਸੀਂ ਪਹਿਲਾਂ ਪੇਮੈਂਟ ਕਰੋ। ਕੋਈ ਮੈਨੂੰ ਜਿਨ੍ਹਾਂ ਨੇ ਮੈਨੂੰ ਇਹ ਸਕਰੀਨਸ਼ਾਟ ਭੇਜਿਆ ਜੀ, ਉਹਨਾਂ ਦੇ ਗਾਂਹ ਕੋਈ ਚਾਹਣ ਵਾਲੇ ਸੀਗੇ, ਉਹਨਾਂ ਨੇ ਕਿਤੇ, ਅੱਜ ਕੱਲ ਤੁਹਾਨੂੰ ਪਤਾ ਹੀ ਹੈ ਜਿਵੇਂ ਕੁੜੀਆਂ ਬਣਾ ਲੈਂਦੀਆਂ, ਪਤਾ ਨਹੀਂ ਮੁੰਡੇ ਬਣਾਉਂਦੇ ਆ ਪੈਸੇ ਇਕੱਠੇ ਕਰਨ ਦੇ ਬਾਰੇ ਜੀ, ਇਹ ਤਾਂ ਉਹਨਾਂ ਨੂੰ ਪਤਾ, ਆਪਾਂ ਤਾਂ ਇਹਨਾਂ ਗੱਲਾਂ ਚੋਂ ਦੂਰ ਰਹਿੰਦੇ ਆ, ਸੁਣਨ ਸੁਣਾਉਣ ਤੋਂ ਵੀ ਦੂਰ ਰਹਿੰਦੇ ਆ ਵੀ ਆਪਾਂ ਕਦੇ ਕਿਸੇ ਦੀ ਗੱਲ ਇਹੋ ਜਿਹੀ ਸੁਣੀ ਵੀ ਨਹੀਂ ਵੀ ਕਿਵੇਂ ਲੋਕ ਕਰੀ ਜਾਂਦੇ ਆ, ਕੀ ਨਹੀਂ ਕਰੀ ਜਾਂਦੇ। ਉਹਨਾਂ ਨੂੰ ਕਹਿੰਦੇ ਜੀ ਸਾਨੂੰ ਪੈਸੇ ਦਿਓ ਤੁਸੀਂ, ਅਸੀਂ ਤੁਹਾਡੇ ਨਾਲ ਵੀਡੀਓ ਕਾਲ ਕਰਾਂਗੇ। ਠੀਕ ਹੈ ਜੀ, ਉਹਨਾਂ ਤੋਂ ਪੈਸੇ ਪਵਾ ਲਏ ਤੇ ਕਿਹਨੇ ਵੀਡੀਓ ਕਾਲ ਕਰਨੀ ਹੈ ਤੇ ਕਿਹਨੇ ਆਡੀਓ ਕਾਲ ਕਰਨੀ ਹੈ, ਸਿਰਫ ਪੈਸੇ ਇਕੱਠੇ ਕਰਨ ਦਾ ਮਾਮਲਾ ਹੈ ਜੀ ਇਹ, ਤੇ ਨਾਂ ਬਦਨਾਮ ਕਰ ਦਿੰਦੇ ਨੇ ਹੋਰ। ਅਗਲਾ ਕਹਿ ਦਿੰਦਾ ਚਲੋ ਆਹ ਫੋਟੋ ਹੈ ਜੀ, ਇਹ ਵਧੀਆ ਲੱਗਦੀ ਹੈ ਤੇ ਚਲੋ ਆਪਾਂ ਇਹ ਲਾ ਦਿੰਦੇ ਹਾਂ, ਤੇ ਇਹਨੂੰ ਦੇਖ ਕੇ ਅਗਲਾ ਆਡੀਓ ਵੀਡੀਓ ਕਾਲ ਸਾਨੂੰ ਉਹ ਪੈਸੇ ਪਾ ਦੂਗਾ। ਪਰ ਸਾਡੇ ਕੋਲੇ ਇਹੋ ਜਿਹਾ ਕੋਈ ਕੰਮ ਨਹੀਂ ਜੀ। ਅਸੀਂ ਮਾਲਕ ਤੋਂ, ਪਰਮਾਤਮਾ ਤੋਂ ਡਰ ਕੇ ਕਹਿੰਦੇ ਆ, ਪਰਮਾਤਮਾ ਇਹੋ ਜਿਹਾ ਕੰਮ ਕਿਸੇ ਤੋਂ ਨਾ ਕਰਵਾਵੇ, ਜਿਹੋ ਜਿਹਾ ਅੱਜ ਕੱਲ ਦੁਨੀਆ ਨੇ ਫਰਾਡ ਚਲਾ ਰੱਖਿਆ ਹੈਗਾ। ਮੈਂ ਸਾਰਿਆਂ ਨੂੰ ਇਹੀ ਕਹਿਣੀ ਹੈ ਵੀ ਅਗਰ ਤੁਹਾਨੂੰ ਕੋਈ ਦਵਾਈ ਦੀ ਲੋੜ ਹੈ ਜਾਂ ਤੁਸੀਂ ਮੇਰੇ ਨਾਲ ਕੋਈ ਗੱਲ ਕਰਨੀ ਹੈ ਤਾਂ ਸਿਰਫ ਮੇਰੇ ਦੋ ਨੰਬਰ ਚੱਲਦੇ ਆ ਜੀ, ਮੇਰਾ ਇੱਕ ਸਰਦਾਰ ਜੀ ਦਾ। ਮੇਰਾ ਨੰਬਰ ਹੈ ਜੀ ਛਿਆਸੀ ਇੱਕ ਨੌਂ ਅੱਠ ਚੁਹੱਤਰ ਚਾਰ ਤਿੰਨ ਤਿੰਨ। ਸਰਦਾਰ ਜੀ ਦਾ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਪੰਤਾਲੀ ਸਤੱਤਰ ਚਾਰ ਗਿਆਰਾਂ। ਇਸ ਨੰਬਰ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਜੀ। ਇਸੇ ਤੇ ਹੀ ਸਾਡੀ ਪੇਮੈਂਟ, ਅਗਰ ਤੁਸੀਂ ਸਾਡੇ ਨਾਲ ਪੇਮੈਂਟ ਬਾਰੇ ਕੋਈ ਦਵਾਈ ਬਾਰੇ ਗੱਲ ਕਰਨੀ ਹੈ ਤੇ ਇਸੇ ਨੰਬਰ ਤੇ ਹੀ ਗੱਲ ਕਰਨੀ ਹੈ। ਉਸ ਤੋਂ ਬਾਅਦ ਅਸੀਂ ਆਪਦਾ ਗੂਗਲ ਪੇ ਨੰਬਰ ਦਿੰਨੇ ਆ ਜੀ, ਜਦੋਂ ਤੁਸੀਂ ਸਾਡੇ ਨਾਲ ਗੱਲ ਕਰ ਲੈਂਦੇ ਹੋ। ਹੋਰ ਸਾਡਾ ਕੋਈ ਨੰਬਰ ਨਹੀਂ ਹੈਗਾ ਜੀ। ਲੋਕ ਠੱਗਣ ਤੇ ਆਏ ਪਏ ਆ। ਪਲੀਜ਼ ਇਹੋ ਜਿਹੇ ਜਾਲ ਤੋਂ ਤੁਸੀਂ ਬਚੋ। ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਾਣ ਕੇ ਮੈਨੂੰ ਲੋਕ ਬਦਨਾਮ ਕਰ ਰਹੇ ਆ ਜੀ, ਕੋਈ ਗਲਤ ਪਰਿਵਾਰ ਹੁੰਦੇ ਨੇ, ਜਿਹੜੇ ਗਲਤ ਪਰਸਨ ਹੁੰਦੇ ਨੇ, ਉਹ ਦੂਜੇ ਨੂੰ ਬਦਨਾਮ ਕਰਦੇ ਆ ਜੀ। ਬਾਕੀ ਆਪਣੀ ਫੈਮਿਲੀ ਬਹੁਤ ਸੋਹਣੀ ਜੁੜੀ ਹੋਈ ਹੈ ਤੇ ਮੈਨੂੰ ਮੇਰੀ ਫੈਮਿਲੀ ਤੇ ਸਾਰੀ ਤੇ ਜੋ ਵੀ ਮੇਰੇ ਭੈਣ ਭਰਾ ਮੇਰੇ ਜੁੜੇ ਹੋਏ ਨੇ, ਮੈਨੂੰ ਸਾਰਿਆਂ ਤੇ ਉਮੀਦ ਹੈ ਵੀ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਤੁਸੀਂ ਪਿਆਰ ਨਾਲ ਮੇਰੇ ਸਿਰ ਤੇ ਹੱਥ ਧਰੋਗੇ ਤਾਂ ਕਿ ਮੈਂ ਇਸ ਟੈਨਸ਼ਨ ਚੋਂ ਦੂਰ ਹੋ ਸਕਾਂ। ਮੇਰੇ ਦਿਮਾਗ ਤੇ ਬਹੁਤ ਵੱਡੀ ਟੈਨਸ਼ਨ ਹੈ ਇਹ ਵੀ ਇਹ ਕੋਈ ਲੋਕ ਕੀ ਕਰਦੇ ਆ ਜਿਹੜਾ ਕਿ ਆਪਣੀਆਂ ਫੋਟੋਆਂ ਵੀਡੀਓ ਚੱਕ ਕੇ ਤੇ ਗਲਤ ਆਈਡੀਆਂ ਬਣਾਈ ਜਾਂਦੇ ਹੈਗੇ ਆ।
ਪਲੀਜ਼ ਤੁਸੀਂ ਥੋੜਾ ਜਿਹਾ ਸੁਚੇਤ ਰਹੋ ਜੀ। ਕੋਈ ਵੀ ਤੁਹਾਡੇ ਕੋਲੋਂ ਮੇਰਾ ਨਾਂ ਲੈ ਕੇ ਪੈਸੇ ਮੰਗਦਾ ਹੈ ਜੀ, ਉਸ ਤੋਂ ਪਹਿਲਾਂ ਤੁਸੀਂ ਮੇਰੇ ਨਾਲ ਗੱਲ ਕਰੋ। ਕੋਈ ਵੀ ਮੇਰਾ ਨਾਂ ਲੈ ਕੇ ਤੁਹਾਡੇ ਨਾਲ ਕੋਈ ਗੱਲ ਕਰਦਾ ਜੀ, ਤਾਂ ਮੇਰਾ ਨੰਬਰ ਹਰੇਕ ਵੀਡੀਓ ਤੇ ਚੱਲੀ ਜਾਂਦਾ ਹੁੰਦਾ, ਤਾਂ ਪਲੀਜ਼ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ ਜੀ। ਤੇ ਮੈਨੂੰ ਬਹੁਤ ਉਮੀਦ ਹੈ ਜੀ ਤੁਹਾਡੇ ਤੱਕ ਵੀ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਮੈਨੂੰ ਤੁਸੀਂ ਬਹੁਤ ਸਾਰਾ ਢੇਰ ਸਾਰਾ ਪਿਆਰ ਦਿਓਗੇ, ਤਾਂ ਕਿ ਮੈਂ ਇਸ ਟੈਨਸ਼ਨ ਦੇ ਵਿੱਚੋਂ ਨਿਕਲ ਸਕਾਂ। ਲੋਕ ਜਾਣ ਕੇ ਖਰਾਬ ਕਰਨ ਵਾਲੇ ਬਹੁਤ ਹੁੰਦੇ ਆ ਜੀ, ਜਿਹੜੇ ਵਿੱਚੋਂ ਖਰਾਬ ਕਰਦੇ, ਤੇ ਆਪਣੀ ਫੈਮਿਲੀ ਬਹੁਤ ਸੋਹਣੀ ਇਹ ਜੁੜੀ ਹੋਈ ਹੈ, ਤੇ ਪ੍ਰਮਾਤਮਾ ਆਪਣੀ ਫੈਮਿਲੀ ਨੂੰ ਵਧਾਵੇ ਤੇ ਆਪਾਂ ਇਸੇ ਤਰ੍ਹਾਂ ਹੀ ਘਰੇਲੂ ਨੁਸਖੇ ਦੱਸਦੇ ਰਹੀਏ ਤੇ ਤੁਹਾਡੇ ਨਾਲ ਪਿਆਰ ਨਾਲ ਪੇਸ਼ ਆਉਂਦੇ ਰਹੀਏ ਤੇ ਤੁਹਾਡਾ ਪਿਆਰ ਸਾਨੂੰ ਮਿਲਦਾ ਰਹੇ ਜੀ। ਤੇ ਚਲੋ ਮਿਲਦੇ ਆਂ ਜੀ ਫਿਰ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ, ਧੰਨਵਾਦ। ਤੇ ਗੌਰ ਕਰਿਓ ਜੀ, ਪਲੀਜ਼ ਇਹਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ। ਠੀਕ ਹੈ ਜੀ, ਸਤਿ ਸ੍ਰੀ ਅਕਾਲ।